ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਜਿਹੜਾ ਚੁਣਾਵੀ ਖਾੜਾ ਉਹ ਭਖ ਚੁੱਕਿਆ ਹੈ ਤੇ ਅੱਜ ਅਸੀਂ ਖੁੱਲ੍ਹ ਚਰਚਾ ਕਰਨ ਵਾਸਤੇ ਪਿੰਡ ਕੁਟੀ ਦੇ ਵਿੱਚ ਹਾਂ। ਲੋਕ ਸਭਾ ਬਠਿੰਡਾ ਨੇ, ਤਾਂ ਲੋਕ ਸਭਾ ਬਠਿੰਡਾ ਦੇ ਵਿੱਚ ਮੇਰੇ ਨਾਲ ਬਜ਼ੁਰਗ, ਤਮਾਮ ਬਜ਼ੁਰਗ ਬੈਠੇ ਹੋਏ ਨੇ, ਤਾਂ ਬਜ਼ੁਰਗਾਂ ਕੋਲੋਂ ਜਾਣਾਂਗੇ ਕਿ ਇਹਨਾਂ ਦੇ ਜਿਹੜੇ ਪਿੰਡ ਦੇ ਕਹਿੰਦੇ ਸੱਥ ਦੇ ਵਿੱਚ ਬਹਿ ਕੇ ਗੱਲਾਂ ਹੁੰਦੀਆਂ, ਉਹ ਸੱਥਾਂ ਦੀਆਂ ਗੱਲਾਂ ਦੇ ਵਿੱਚ ਹੀ ਉਹਨੇ ਉਹੀ ਨਤੀਜੇ ਆਉਣ ਵਾਲੇ ਚੁਣਾਵਾਂ ਤੋਂ ਬਾਅਦ ਆਉਂਦੇ ਨੇ ਤੇ ਉਹੀ ਸ- ਉਹਨਾਂ ਦੇ ਉੱਤੇ ਅੱਜ ਚਰਚਾ ਕਰਾਂਗੇ। ਬਾਪੂ ਜੀ, ਕਿਹੜੀ ਸਰਕਾਰ ਦੇਖਣਾ ਪਸੰਦ ਕਰੋ?
ਆਮ ਪਾਰਟੀ ਜੀ।
ਆਮ ਪਾਰਟੀ ਨੇ ਐਸਾ ਕੀ ਕਰ ਦਿੱਤਾ ਜੇ ਤੁਸੀਂ ਆਮ ਆਦਮੀ ਪਾਰਟੀ ਕਹਿ ਰਹੇ ਹੋ?
ਸਾਨੂੰ ਲਾਈਟ ਮਿਲ ਰਹੀ ਹੈ, ਕਿਸਾਨ ਬੰਦੇ ਆ, ਦਿਨ ਰਾਤ ਲਾਈਟ ਮਿਲ ਰਹੀ ਹੈ ਮੋਟਰਾਂ ਵਾਲੀ, ਜ਼ੀਰੋ ਬੈਲੈਂਸ ਬਿੱਲ ਹੋ ਗਿਆ। ਤੇ ਹੋਰ ਲਾ ਲਓ ਤੁਸੀਂ ਨੌਕਰੀਆਂ ਬਿਨਾਂ ਰਿਸ਼ਵਤ ਤੋਂ ਮਿਲ ਰਹੀਆਂ ਹੱਕ ਅਨੁਸਾਰ।
ਪਰ ਕਹਿੰਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ, ਤਾਂ ਉਹ ਕਈ ਕਹਿੰਦੇ ਨੇ ਮੰਡੀਆਂ ਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਸਾਨੂੰ ਆਹ ਸੁਵਿਧਾ ਨਹੀਂ ਮਿਲੀ, ਆਹ ਨਹੀਂ ਮਿਲਿਆ, ਜਿਹੜੇ ਜਦੋਂ ਹੜ੍ਹ ਆਏ ਨੇ ਉਦੋਂ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਇਹ ਤਾਂ ਕਹਿੰਦੇ ਬੱਕਰੀਆਂ ਦਾ ਮੁਆਵਜ਼ਾ ਵੀ ਦੇ।
ਉਹ ਮੁਆਵਜ਼ਾ ਤਾਂ ਦੇਣਗੇ, ਸੈਂਟਰ ਵਿਰੁੱਧ ਆ ਸਾਡੇ ਸ- ਆਮ ਪਾਰਟੀ ਦੇ, ਸੈਂਟਰ ਨਹੀਂ ਪੈਸਾ ਦੇ, ਅੱਠ ਹਜ਼ਾਰ ਕਰੋੜ ਰੁਪਇਆ ਤਾਂ ਰੋਕੀ ਬੈਠਾ ਹੈ। ਤੇ ਇਹ ਕਿੱਥੋਂ ਦੇਣ ਫਿਰ? ਜੋ ਬਾਪ ਬੇਟੇ ਨੂੰ ਬਾਪ ਪੈਸੇ ਨਾ ਦੇਊ ਤੇ ਕਾ- ਬ- ਬੇਟਾ ਕੀ ਕਰੂ? ਹਾਂ।
ਹਾਂ ਬਾਬ, ਅ, ਤੁਸੀਂ ਬਜ਼ੁਰਗੋ ਕਿਹੜੀ ਸਰਕਾਰ ਦੇਖਣੀ ਪਸੰਦ ਕਰੋਗੇ? ਸਰਕਾਰਾਂ ਤਾਂ ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਬੀਜੇਪੀ ਹੈ ਤੇ ਹੋਰ ਵੀ ਬਹੁਤ ਨੇ।
ਮੈਂ ਅਕਾਲੀ ਦਲ।
ਅਕਾਲੀ ਦਲ ਨੇ ਐਸਾ ਕੀ ਕਰ?
ਅਕਾਲੀ ਦਲ ਨੇ ਤਾਂ ਬਹੁਤ ਕੁਛ ਕਰਤਾ, ਖਾਲੇ ਬਣਾਤੇ, ਮੋਟਰਾਂ ਫਰੀ ਦੇ ਦਿੱਤੀਆਂ, ਮੁਆਵਜ਼ਾ ਦਿੱਤਾ ਹੈਗਾ ਨਰਮੇ ਦਾ। ਉਹ ਚੀਜ਼ ਕਿਹੜੀ ਜਿਹੜੀ ਅਕਾਲੀ ਦਲ ਨੇ ਦਿੱਤੀ ਨਹੀਂ? ਟਰੈਕਟਰ ਗੱਡਾ ਗੱਡਾ ਬਣਾਤਾ, ਸਾਰੀਆਂ ਸਹੂਲਤਾਂ ਅਕਾਲੀ ਦਲ ਦੀਆਂ ਹੀ ਹੈ। ਇਹ ਤਾਂ ਹੁਣ ਜਿਹੜੇ ਦੂਜੇ ਉਹੀ ਤੁਰੇ ਫਿਰਦੇ ਆ।
ਉਹ ਕਹਿੰਦੇ ਝਾੜੂ ਲੈ ਕੇ ਆਏ ਸੀ।
ਝਾੜੂ ਤਾਂ ਸਾਫ਼ ਕਰ ਦਿਆਂਗੇ, ਝਾੜੂ ਸਾਫ਼ ਕਰ ਦਿਆਂਗੇ, ਝਾੜੂ ਦਾ ਤੀਲਾ ਤੀਲਾ।
ਅਕਾਲੀ ਦਲ ਸਾਹਿਬ ਤਾਂ ਕਰਦਾ
ਝਾੜੂ ਦਾ ਤੀਲਾ ਤੀਲਾ ਕਰ ਦਿਆਂਗੇ।
ਅੱਛਾ ਕਿ ਬਾਪੂ ਜੀ, ਤੁਸੀਂ ਕਿਹੜੀ ਸਰਕਾਰ ਦੇਖਣੀ?
ਤਾਂ ਉਹ ਆਮ ਵਾਲੇ ਹੀ ਆ ਭਾਈ, ਹਾਂ ਬਸ ਆਮ ਵਾਲੇ।
ਕਿਵੇਂ ਗੁਰਮੀਤ ਸਿੰਘ ਖੁੱਡੀਆਂ ਨਾਲ ਬਾਹਲਾ ਪਿਆਰ ਹੈ?
ਕੋਈ ਕੁੰਡੀਆਂ ਨਾਲ ਸਾਡਾ ਪਿਆਰ ਨਹੀਂ, ਅਸੀਂ ਤਾਂ ਪਾਰਟੀ ਲੈਵਲ ਤੇ ਹੀ ਚੱਲਦੇ ਹਾਂ ਬਸ। ਹਾਂ ਹਾਂ।
ਬਾਪੂ ਜੀ, ਤੁਸੀਂ ਕਿਹੜੀ ਸਰਕਾਰ ਦੇਖਣੀ ਪਸੰਦ?
ਕਾਂਗਰਸ ਕੰਨੀ।
ਕਾਂਗਰਸ ਕਰਨੀ?
ਹਾਂ।
ਕਾਂਗਰਸ ਨੇ ਕੀ ਕੀਤਾ?
ਕਾਂਗਰਸ ਨੇ ਬਹੁਤ ਕੰਮ ਕਰਿਆ।
ਕੀ ਕੀਤਾ ਕਾਂਗਰਸ?
ਕਾਂਗਰਸ ਨੇ ਤੁਸੀਂ ਆ ਦੇਖ ਲਓ, ਖਾ ਲਿਆ ਮਗਰੋਂ ਕਾਂਗਰਸ ਨੇ ਬਣਾਏ ਆ ਜੀ, ਬਾਦਲ ਤੋਂ ਪਹਿਲਾਂ ਬਾਦਲ ਨੇ ਬਣਾਏ, ਮਗਰੋਂ ਉਹ। ਇਹੋ ਜਿਹੀਆਂ ਚੀਜ਼ਾਂ ਬਹੁਤ ਸਹੂਲਤਾਂ ਦੀਆਂ ਕਾਂਗਰਸ।
ਉਹ ਤਾਂ ਕਹਿੰਦੇ ਸੀ ਕਾਂਗਰਸ ਤੇ ਅਕਾਲੀ ਰਲੇ ਹੋਏ।
ਸਾਡੇ ਏਰੀਏ ਦਾ ਲੀਡਰ ਆ ਜੀ ਬਰਸਾਲੇ ਦਾ ਇਹ ਜੀਤ ਮਹਿੰਦਰ ਸਿੰਘ, ਸਾਨੂੰ ਸਹੂਲਤਾਂ ਦੇਊਗਾ ਫੁੱਲ ਇਹ। ਹਾਂ।
ਜੀਤ ਮਹਿੰਦਰ ਸਿੰਘ ਨਾਲ ਕਿੰਨਾ ਕੁ ਲਗਾਵ ਹੈ?
ਸਾਡੇ ਪੂਰਾ ਰੱਖਦੇ ਆ ਪਿੰਡਾਂ ਦਾ ਕਰਕੇ।
ਤੁਸੀਂ ਬਾਈ ਕਿਹੜੀ ਸਰਕਾਰ ਦੇਖੋ?
ਅਸੀਂ ਵੀ ਕਾਂਗਰਸ ਜੀ।
ਅੱਛਾ, ਕਾਂਗਰਸ ਕੀ ਕੀ ਮੁੱਦੇ ਲੈ ਕੇ ਤੁਹਾਡੇ ਕੋਲ?
ਨਾਨਕੇ ਇੱਥੇ ਪਥਰਾਲੇ ਇਹਨਾਂ ਦੇ ਘਰੇ ਤਾਂ।
ਅੱਛਾ, ਜੀਤ ਮਹਿੰਦਰ।
ਹਾਂ, ਬਹੁਤ ਕੁਝ ਦੇਤਾ ਸਾਨੂੰ ਤਾਂ ਜੀ ਇਹਨਾਂ ਨੇ। ਅਸੀਂ ਤਾਂ ਬਸ ਆਹ ਮੰਗਦੇ ਆ ਵੀ ਬੀ ਚੰਗਾ ਆ ਜੇ ਇੱਕ ਤਾਂ ਨਰਮੇ ਦਾ, ਸਾਡੀਆਂ ਤਾਂ ਸਰਕਾਰਾਂ ਨੂੰ ਆਹੀ ਕੋਈ ਸਰਕਾਰ ਆ ਜੇ, ਨਰਮੇ ਦਾ ਬੀ ਚੰਗਾ ਆ ਜੇ, ਬਸ ਖੇਤੀ ਹੋਣ।
ਪਾਰਟੀ ਵੱਲ ਤੁਸੀਂ ਦੇਖਣਾ ਚਾਹੋਗੇ ਲਗਾਤਾਰ ਲੋਕ ਸਭਾ ਚੋਣਾਂ ਨੂੰ ਲੈ ਕੇ?
ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਨੇ ਕੀ ਅਜੇ ਕੰਮ ਕਰ ਦਿੱਤੇ?
ਕਾਂਗਰਸ ਪਾਰਟੀ ਦਾ ਕੋਈ ਵਿਰੋਧ ਹੀ ਹੈ ਨਹੀਂ ਪੰਜਾਬ 'ਚ ਕਿਤੇ ਵੀ।
ਹਾਂ।
ਇਹਨਾਂ ਦਾ ਦਾ ਵਿਰੋਧ ਹੈ, ਕਾਂਗਰਸ ਪਾਰਟੀ ਨੇ ਬਹੁਤ ਜ਼ਿਆਦਾ ਕੰਮ ਕਰੇ।
ਆਮ ਆਦਮੀ ਪਾਰਟੀ ਕਾ ਬੀਜੇਪੀ ਦਾ?
ਦੋਨਾਂ ਪਾਰਟੀਆਂ ਦਾ। ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕਰਿਆ, ਨਾ ਤਾਂ ਨਰਮਾ ਮਰਿਆ, ਨਰਮਾ ਪੱਟੀ ਏਰੀਆ, ਇੱਕ ਰੁਪਈਆ ਨਹੀਂ ਦਿੱਤਾ।
ਹੂੰ ਤਾਂ ਫਿਰ ਕਿਵੇਂ ਦੇਖਦੇ?
ਕਾਂਗਰਸ ਪਾਰਟੀ ਨੇ ਸਾਨੂੰ ਕਿ ਚੰਨੀ ਨੇ ਸਤਾਰਾਂ ਹਜ਼ਾਰ ਰੁਪਈਆ ਦਿੱਤਾ ਸੀ ਉਸ ਵੇਲੇ।
ਹਾਂ।
ਹਾਂ, ਇਹ ਤਾਂ ਕਾਂਗਰਸ ਪਾਰਟੀ ਨਾਲ ਜੁੜਿਆ, ਕਾਂਗਰਸ ਪਾਰਟੀ ਨੂੰ ਜਿਤਾਵਾਂ, ਜੀਤ ਮਹਿੰਦਰ ਦੀ ਜਿੱਤ ਹੈ ਸੌ ਦਾ ਸੌ ਪਰਸੈਂਟ, ਕੋਈ ਹਾਰ ਨਹੀਂ।
ਲੱਗ ਜੇ, ਉਹ ਅਸੀਂ ਕਾਂਗਰਸ ਨਾਲ ਜੁੜੇ ਹਾਂ। ਹਾਂ ਹਾਂ।
ਤੇ ਦੂਜੇ ਸਿਰੇ ਸਾਡੇ ਪਾਈਪਾਂ ਜ਼ਰੂਰ ਪੈ ਜਾਣ, ਖੀਰ ਤੇ ਆਏ ਵੇ ਆ ਪੱਕੇ ਖਾਲੇ ਨੇ।
ਕਾਂਗਰਸ ਆਮ ਪਾਰਟੀ
ਕੋਈ ਵੀ ਪਾਰਟੀ ਪਾਈਪਾਂ ਪਾਊ, ਅਸੀਂ ਉਹਦੇ ਨਾਲ ਹੀ ਜੁੜਾਂਗੇ ਖੀਰ ਨੂੰ।
ਹੁਣ ਆ ਕੇ ਬਦਲ ਗਿਆ।
ਉਹ ਬਦਲ ਦੀ ਗੱਲ ਹੀ ਹੁੰਦੀ ਵੀ ਹੈ।
ਬਦਲ
ਇਹ ਬੰਦਾ ਜੀ ਪੈ- ਖਾਣਾ ਪੈਪਾ ਪੈਣਾ ਜੇ ਵੋਟ ਆਮ ਨੂੰ ਪਾਊਗਾ। ਗੁਰਮੀਤ ਸਿੰਘ ਨੇ ਖੇਤੀਬਾੜੀ ਮੰਤਰੀ ਸਹੂਲਤ ਦਿਓ ਕਿਸਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ।
ਕਿਤੇ ਬਾਪੂ ਪਹਿਲਾਂ ਵਾਲੇ ਸਰਕਾਰਾਂ ਦੇ ਵਿੱਚ ਆਈ ਹੁੰਦਾ ਸੀ, ਕਹਿੰਦੇ ਜਿਹਨੇ ਬੋਲਤਾ ਉਹਦੇ ਖੇਤ 'ਚ ਪੈਪ ਨਹੀਂ ਪੈਂਦੀ ਸੀ, ਉਹਦਾ ਮੀਟਰ ਦਾ ਬਿਜਲੀ ਨਹੀਂ ਜਾਂਦੀ ਸੀ। ਕਿਵੇਂ ਇਹ ਗੱਲ ਸੱਚੀ ਹੈ?
ਨਹੀਂ, ਸਹੂਲਤਾਂ ਤਾਂ ਹਰੇਕ ਚੀਜ਼ ਹੀ ਦਿੰਦੀ ਆ ਸਰਕਾਰ, ਕੋਈ ਵੀ ਸਰਕਾਰ ਬਣ ਜੇ ਸਹੂਲਤਾਂ ਦੇਊਗੀ ਦੇਊਗੀ। ਕੋਈ ਇਹੋ ਜਿਹੀ ਸਰਕਾਰ ਨਹੀਂ ਪਰ
ਜਿਹੜੀ ਆਮ ਪਾਰਟੀ ਦੀ ਸਰਕਾਰੀ ਹੈ, ਸੀਮੈਂਟਡ ਬੱਜਰੀ ਦੇ ਕੱਸੀ ਖਾਲੇ ਸੂਏ ਬਣਿਆ, ਕੋਈ ਪਾਰਟੀ ਪਾਰਟ ਦਾ ਪੱਖਪਾਤ ਨਹੀਂ, ਹਰੇਕ ਇਨਸਾਨ ਨੂੰ ਪੂਰਾ ਉਹਨੇ ਮੋਗਿਆਂ ਦੀ ਵਾਟਰ ਸਪਲਾਈ ਸਹੀ ਮਿਲੀ ਹੈ। ਜੇ ਹੋਰ ਸਰਕਾਰਾਂ ਹੁੰਦੀਆਂ ਤੇ ਪੂਰੀ ਧੱਕੇਸ਼ਾਹੀ ਚੱਲਦੀ ਇੱਕ ਦੂਜੇ ਨਾਲ। ਇਹਦੇ ਪੂਰਾ
ਪਰ ਇਹ ਤਾਂ ਕਹਿੰਦੇ ਇਹ ਤਾਂ ਕਹਿੰਦੇ ਸੀ ਇਮਾਨਦਾਰ ਹੈ, ਪਰ ਦੂਜੀਆਂ ਪਾਰਟੀਆਂ ਕਹਿੰਦੇ ਇਮਾਨਦਾਰ ਹੈ ਨਹੀਂ ਤੇ ਪੱਕੇ ਕਰਪਟ ਹੈ।
ਨਹੀਂ, ਇਮਾਨਦਾਰ ਸਰਕਾਰ ਹੈ ਜੀ, ਇਮਾਨਦਾਰ ਸਰਕਾਰ ਹੈ ਜੀ ਇਹ ਬਿਲਕੁਲ। ਕਿਸਾਨਾਂ
ਸਾਡੇ ਐਮਐਲਏ ਅੰਦਰ ਹੋਇਆ ਜੀ ਪੰਜਾਹ ਹਜ਼ਾਰ ਉਹਦੀ ਰਿਸ਼ਵਤ ਚ।
ਕਿਹੜਾ ਐਮਐਲਏ ਸੀਗਾ?
ਹਾਂ ਹਾਂ, ਇੱਥੇ ਮਿੱਤਰ ਤਾਂ ਹਾਂ।
ਤੁਸੀਂ ਕਿਵੇਂ ਦੇਖਦੇ ਹੋ ਕਿ ਕਹਿੰਦੇ ਵੀ ਆ ਕਾਂਗਰਸ ਚੰਗੀ, ਉਹ ਕਹਿੰਦੇ ਆਪ ਚੰਗੇ, ਤੁਸੀਂ ਕਿਹੜੀ ਕਹਿੰਦੇ?
ਕਾਂਗਰਸ ਤਾਂ ਯਾਰ ਕੁਛ ਵੀ ਨਹੀਂ ਚੰਗਾ, ਕਾਂਗਰਸ ਦਾ ਤਾਂ ਇੱਕ ਪੈਸਾ ਵੀ ਨਹੀਂ ਚੰਗੀ।
ਕਹਿੰਦੇ ਕੈਪਟਨ ਨੂੰ ਅਹ, ਬਾਦਲ ਸਾਹਿਬ ਤੋਂ ਬਾਅਦ ਕੈਪਟਨ ਆਇਆ।
ਕੈਪਟਨ ਸੀਗਾ, ਕੈਪਟਨ ਨੇ ਦੇਖ ਕੇ ਤਾਂ ਹੀ ਛੱਡਿਆ ਇਹ। ਜੇ ਇਹ ਚੰਗੇ ਤਾਂ ਕੈਪਟਨ ਨਹੀਂ ਛੱਡਦਾ ਸੀ।
ਚੰਨੀ ਦੇ ਗਿਆ ਤੁਹਾਨੂੰ ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਕਿੱਲੇ ਦਾ ਫਰਕ ਦਾ।
ਹਾਂ, ਨਾ ਨਾ ਨਾ, ਇਹ ਤਾਂ ਐਵੇਂ ਮਰੀ ਜਾਂਦੇ ਅੱਠਾਂ ਦੇ ਬਾਅਦ, ਇਹਨਾਂ ਕੋਲ ਡੱਕਾ ਨਹੀਂ ਕੱਲਾ। ਇਹ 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 ਤਾਂ ਮੇਰੀ ਗੱਲ ਸੁਣ ਇੱਕ, ਕੱਲੀਆਂ ਸਬਸਿਡੀਆਂ ਭਾਲਦੇ ਆ, ਹੋਰ ਕੋਈ ਨਹੀਂ। ਇਹ ਕੋਈ ਭਲਾਈ ਦਾ ਕੰਮ ਨਹੀਂ, ਕੋਈ ਇਹ ਕੋਈ ਡਾਕਟਰੀ ਸਹਾਇਤਾ ਨਹੀਂ ਸੋ ਭਾਲਦੇ, ਕੋਈ ਹਸਪਤਾਲ ਮਿਲੇ, ਕੋਈ ਲੇਡੀ ਬੰਦਿਆਂ ਵਾਲਾ ਮਿਲੇ, ਕੋਈ ਡੰਗਰਾਂ ਵਾਲਾ ਮਿਲੇ, ਇਹਨਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਇਹ ਇਹ ਤਾਂ ਮੇਰੇ ਤਾਂ ਨਾਨਕਿਆ ਫੜ ਲਾ।
ਤੁਸੀਂ ਕਿ ਆਏਂ ਕਿਹੜੇ ਕੈਂਡੀਡੇਟ ਦਾ ਸਭ ਤੋਂ ਜ਼ਿਆਦਾ ਜ਼ੋਰ ਮੰਨਦੇ ਹੋ?
ਹਰਸਿਮਰਤ ਕੌਰ ਦਾ ਜਿੱਤਾਂਗੇ, ਹੋਰ ਕੀ ਮੰਨਦੇ ਆ, ਇੱਕ ਸੌ ਇੱਕ ਪਰਸੈਂਟ।
ਪਰ ਬੀਜੇਪੀ ਵਾਲੇ ਤਾਂ ਇਹ ਗੱਲ ਕਹਿ ਰਹੇ ਆ, ਕਹਿੰਦੇ ਏਮਸ ਤਾਂ ਸੈਂਟਰ ਗਵਰਨਮੈਂਟ ਨੇ ਲਿਆਤਾ ਹੈ, ਹਰਸਿਮਰਤ ਕੌਰ ਨੇ ਲਿਆਤਾ।
ਜੇ ਉਹਨੇ ਸਪੋਰਟ ਕੀਤੀ ਤਾਂ ਹੀ ਆਇਆ, ਅੱਗੇ ਵੀ ਸੈਂਟਰ ਨੂੰ ਦੀਂਦਾ ਹੀ ਹੋਵੇ। ਪੰਜਾਬ ਹੈਗਾ ਇੱਕ ਮ- ਸੂਬਾ, ਜੇ ਮਤਲਬ ਸੂਬਾ ਤਾਂ ਅੱਗੇ ਵੀ ਸੀ ਪੰਜਾਬ, ਅੱਗੇ ਨਾ ਦੇਖਿਆ ਸੈਂਟਰ ਨੇ ਵੀ ਪੰਜਾਬ ਨੂੰ ਆਪਾਂ ਏਮਜ ਦੇ ਦਈਏ। ਜੇ ਕਿਸੇ ਬੰਦੇ ਨੇ ਮਤਲਬ ਭੱਜ ਨੱਠ ਚਾ- ਚਾਰਾ ਜੋਈ ਲਾਈ ਹੈ ਜਾਂ ਉੱਥੇ ਫਰਿਆਦ ਕੀਤੀ ਹੈ, ਫੇਰ ਹੀ ਮਿਲਿਆ।
ਤਾਂ ਤੁਸੀਂ ਕਿਹੜਾ ਸਭ ਤੋਂ ਜ਼ਿਆਦਾ ਜ਼ੋਰ ਮੰਨੋਗੇ?
ਮੈਂ ਜੀ ਗੁਰਮੀਤ ਸਿੰਘ ਖੁੱਡੀਆਂ ਦਾ ਆਮ।
ਕੁੜੀਆਂ ਨੇ ਕੀ ਕਰਤਾ ਹੈ ਜਾਂ ਜਿਹੜਾ ਪੰਜਾਬ ਦੇ ਵਿੱਚ ਖੇਤੀਬਾੜੀ ਮੰਤਰੀ?
ਉਹ ਨਹੀਂ ਹਜੇ ਤਾਂ ਕੀ ਕਰੇ, ਦੋ ਸਾਲ ਦਾ ਸਰਕਾਰ ਹੈ, ਸੱਤਰ ਸੱਤਰ ਰਾਜ ਕਰ ਗਈਆਂ ਅਕਾਲੀ ਕਾਂਗਰਸ। ਇਹ ਤਾਂ ਅੱਜ ਕੰਮ ਚੱਲੇ ਹੀ ਹੈ, ਅਜੇ ਤਾਂ ਤੁਸੀਂ ਦੇਖੋਗੇ ਇਹਦਾ ਕੀ ਕਰੂਗੀ ਇਹ ਸਰਕਾਰ, ਕਿੰਨੀਆਂ ਸਹੂਲਤਾਂ ਦੇਊ ਲੋਕਾਂ ਨੂੰ।
ਤਾਂ ਲਗਾਤਾਰ ਜਿਹੜੀ ਖੁੰਡ ਚਰਚਾ ਹੈ ਉਹ ਆਪਸ ਦੇ ਵਿੱਚ ਵੀ ਇਹਨਾਂ ਦੀ ਚੱਲਦੀ ਰਹਿੰਦੀ ਹੈ। ਤਾਂ ਮੈਂ ਜਦੋਂ ਇੱਥੇ ਆਇਆ ਸੀਗਾ ਤਾਂ ਇਹ ਖਾੜਾ ਜਿਹੜਾ ਪਹਿਲਾਂ ਹੀ ਭਖਿਆ ਹੋਇਆ ਸੀ, ਤੇ ਮੈਂ ਆ ਕੇ ਹੋਰ ਵੀ ਇਹਨਾਂ ਨਾਲ ਗੱਲਬਾਤ ਕਰ ਲਈ। ਤਾਂ ਐਦਾਂ ਦੀ ਅਪਡੇਟ ਲਈ ਬਣੇ ਰਹੋ Punjab Haryana live ਨਾਲ।